Phillaur ਦੇ ਤਲਵਨ ਰੋਡ ਤੇ ਗੰਦੇ ਪਾਣੀ ਖਿਲਾਫ ਜਰਨੈਲ ਫਿਲੌਰ ਨੇ ਪੰਜਾਬ ਸਰਕਾਰ ਨੂੰ ਗੱਜੀ ਚੇਤਾਵਨੀ। ਤਲਵਨ ਰੋਡ ਦੇ ਵਾਸੀਆਂ ਦਾ ਸਬਰ ਟੁੱਟ ਚੁੱਕਿਆ। ਘਰਾਂ ਦੇ ਸਾਹਮਣੇ ਗੰਦਾ ਪਾਣੀ ਖੜਾ ਹੋਇਆ, ਗਲੀਆਂ ਦੇ ਵਿੱਚ ਲੰਘਣਾ ਔਖਾ ਹੋ ਗਿਆ, ਬਿਮਾਰੀਆਂ ਫੈਲ ਰਹੀਆਂ ਹਨ, ਪਰ ਸਰਕਾਰ ਹਜੇ ਵੀ ਚੁੱਪ ਹੈ। ਅੱਜ ਲੋਕ ਇਨਸਾਫ ਮੰਚ ਦੇ ਆਗੂਆਂ ਨੇ ਮਹੱਲਾ ਵਾਸੀਆਂ ਦੇ ਨਾਲ ਮਿਲ ਕੇ ਤਲਵਨ ਰੋਡ ਤੇ ਰੋਸ ਪ੍ਰਗਟਾਇਆ। ਇਸ ਮੌਕੇ ਜਰਨੈਲ ਫਿਲੌਰ, ਮਾਸਟਰ ਹੰਸਰਾਜ, ਰਾਮਜੀ ਦਾਸ ਗੰਨਾ ਪਿੰਡ, ਹਨੀ ਕੁਮਾਰ, ਮੱਖਣ ਲਾਲ, ਸਰੂਪ ਕਲੇਰ, ਬੀਬੀ ਚਰਨ ਕੌਰ, ਰਿੰਪੀ, ਗੋਰਾ ਨੰਗਲ, ਦੀਪਾ ਇੰਦਰਾ ਕਲੋਨੀ, ਸੁਰਿੰਦਰ ਕੌਰ ਤੇ ਹੋਰ ਕਈ ਹਾਜ਼ਰ ਸਨ। ਸਭ ਨੇ ਇਕੱਠੇ ਹੋ ਕੇ ਸਾਫ਼ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ ਵੀ ਜੇਕਰ ਸੋਮਵਾਰ ਤੱਕ ਗੰਦੇ ਪਾਣੀ ਦੀ ਨਿਕਾਸੀ ਦਾ ਹੱਲ ਨਾ ਕੀਤਾ ਗਿਆ ਤਾਂ ਬੀਡੀਪੀਓ ਦਫ਼ਤਰ ਨੂੰ ਮੰਗ ਪੱਤਰ ਦੇ ਦਿੱਤਾ ਜਾਵੇਗਾ ਅਤੇ ਉਸ ਤੋਂ ਵੀ ਅੱਗੇ ਗੱਲ ਨਿਕਲੀ ਹੈ ਕਿ ਬੀਡੀਪੀਓ ਦਫ਼ਤਰ ਅੱਗੇ ਪੱਕਾ ਧਰਨਾ ਲਗਾ ਕੇ ਸਰਕਾਰ ਦੇ ਕੰਨ ਖੜਕਾਏ ਜਾਣਗੇ। ਮੁਹੱਲੇ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਦੇ ਘਰਾਂ ਵਿੱਚ ਰਹਿਣਾ ਜਿਵੇਂ ਸਜ਼ਾ ਭੁਗਤਣੇ ਵਾਂਗ ਬਣ ਗਿਆ। ਬੱਚਿਆਂ ਤੋਂ ਬਜ਼ੁਰਗਾਂ ਤੱਕ ਹਰ ਕੋਈ ਬੇਹੱਦ ਤੰਗ ਹੈ। ਇਹ ਸਿਰਫ ਨਿਕਾਸੀ ਦਾ ਮਕਸਦ ਨਹੀਂ ਹੈ, ਬਲਕਿ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਹੈ। ਹੁਣ ਸਵਾਲ ਇਹ ਹੈ ਕਿ ਸਰਕਾਰ ਸੁੱਤੀ ਰਹੇਗੀ ਜਾਂ ਲੋਕਾਂ ਦੀ ਚੀਕ ਉਸਦੇ ਕੰਨ ਤੱਕ ਪਹੁੰਚੇਗੀ? ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਹਾਂਜੀ, ਇਸ ਸਮੇਂ ਸਾਡੇ ਨਾਲ ਲੋਕ ਇਨਸਾਫ ਮੰਚ ਦੇ ਪ੍ਰੈਜ਼ੀਡੈਂਟ ਜਰਨੈਲ ਫਿਲੌਰ ਜੀ ਮੌਕੇ ਤੇ ਮੌਜੂਦ ਹਨ। ਇਹਨਾਂ ਨੂੰ ਪੁੱਛ ਲੈਂਦੇ ਹਾਂ ਕੀ ਪ੍ਰੋਬਲਮ ਆ ਅੱਜ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਤੇ ਅੱਜ ਅਸੀਂ ਖੜੇ ਆ ਜੀ ਫਿਲੌਰ ਦੇ ਵਿੱਚ, ਜਿਹੜਾ ਤਲਵਨ ਰੋਡ ਪੈ ਰਿਹਾ, ਗੰਨਾ ਪਿੰਡ ਰੋਡ ਆ, ਤਲਵਨ ਰੋਡ ਆ, ਤੇ ਨਾਲ ਨਾਲ ਇਹ ਨੰਗਾ ਪਿੰਡ ਦੇ ਵਿੱਚ ਪੈ ਰਿਹਾ, ਜਿਹਦਾ ਸੀਵਰੇਜ ਦਾ ਗੰਦਾ ਪਾਣੀ ਆ, ਲਗਾਤਾਰ ਤੋਂ ਇਹ ਸੜਕ ਦੇ ਵਿੱਚ ਪੈ ਰਿਹਾ ਗੰਦਾ ਪਾਣੀ, ਮੁਸ਼ਕ ਮਾਰਦਾ, ਬੁਰਾ ਹਾਲ ਆ, ਟੋਇਲਟਾਂ ਦਾ ਪਾਣੀ ਆ ਤੇ ਸੜਕ ਵਿੱਚ ਪੈ ਰਿਹਾ। ਲੰਮੇ ਸਮੇਂ ਤੋਂ ਇਹ ਬੇਨਤੀਆਂ ਵੀ ਕਰ ਚੁੱਕੇ ਕਈ ਵਾਰੀ। ਅੱਜ ਅਸੀਂ ਫੇਰ ਦੁਬਾਰਾ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਨਾਲੇ ਸਰਕਾਰ ਨੂੰ ਕਿ ਇਹ ਜਿਹੜੀ ਸਰਕਾਰ ਤੱਕ ਗੱਲ ਪਹੁੰਚੇ, ਜਿਹੜੀ ਸਰਕਾਰ ਕਹਿੰਦੀ ਸੀ ਵੀ ਇੱਥੇ ਬਦਲਾਅ ਲੈ ਆਉਣਾ, ਬਦਲਾਅ ਇਦਾਂ ਦਾ ਲੈ ਕੇ ਆਏ ਆ ਜਿਹੜਾ ਪਾਣੀ ਅੱਜ ਸੜਕਾਂ ਦੇ ਵਿੱਚ ਗੰਦਾ ਖੜ ਰਿਹਾ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਹੋਇਆ ਪਿਆ। ਅਸੀਂ ਬੀਡੀਓ ਸਾਹਿਬ ਤੋਂ ਮੰਗ ਕਰਦੇ ਹਾਂ, ਪੰਚਾਇਤ ਤੋਂ ਮੰਗ ਕਰਦੇ ਹਾਂ, ਇੱਥੇ ਦੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਪਾਣੀ ਦਾ ਹੱਲ ਆ ਜਲਦੀ ਤੋਂ ਜਲਦੀ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਮ ਲੋਕਾਂ ਨੂੰ ਨਾਲ ਲੈ ਕੇ ਬੀਡੀਓ ਦਫ਼ਤਰ ਦਾ ਘਿਰਾਓ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਬੀਡੀਓ ਦਫ਼ਤਰ ਦੀ ਹੋਵੇਗੀ। ਤੇ ਜਲਦੀ ਤੋਂ ਜਲਦੀ ਇਹ ਜਿਹੜਾ ਮਸਲੇ ਦਾ ਪਾਣੀ ਦਾ ਹੱਲ ਕੀਤਾ ਜਾਵੇ ਵੀ ਲੋਕ ਜਿਹੜੇ ਆ ਇੱਥੋਂ ਰਾਹਗੀਰ ਆ, ਉਹ ਬੜੇ ਪਰੇਸ਼ਾਨ ਹੋ ਰਹੇ, ਉਹਨਾਂ ਦਾ ਜਿਹੜਾ ਜਾਨੀ ਮਾਲੀ ਦਾ, ਜਿਹੜੀ ਜਾਨ ਦੀ ਮਾਲੀ ਦੀ ਰਾਖੀ ਕੀਤੀ ਜਾਵੇ। ਇੱਥੇ ਕਈ ਘਟਨਾ ਵਾਪਰ ਚੁੱਕੀਆਂ ਆ, ਟਰੱਕ ਉਲਟ ਚੁੱਕੇ ਆ ਸਰੀਏ ਦੇ ਭਰੇ ਹੋਏ, ਇੱਥੇ ਕਈ ਐਕਸੀਡੈਂਟ ਹੋ ਚੁੱਕੇ ਆ। ਇਸ ਕਰਕੇ ਆਉਣ ਵਾਲੇ ਸਮੇਂ 'ਚ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ, ਅਸੀਂ ਮੰਗ ਕਰਦੇ ਹਾਂ।
ਜੇ ਇਹਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਕਰ ਸਕਦੇ?
ਅਸੀਂ ਸੋਮਵਾਰ ਨੂੰ BDPO ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਚੇਤਾਵਨੀ ਦਿੱਤੀ ਜਾਊ ਵੀ ਇੰਨੇ ਦਿਨਾਂ ਦੇ ਵਿੱਚ ਮਸਲਾ ਨਾ ਹੱਲ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ BDO ਦਫ਼ਤਰ ਦੇ ਮੂਹਰੇ ਪੱਕਾ ਧਰਨਾ ਲਾਇਆ ਜਾਊ।
ਜਿਸ ਤਰ੍ਹਾਂ ਪਹਿਲਾਂ 36 ਦਿਨ ਜਾਰੀ ਰਿਹਾ।
ਬਿਲਕੁਲ ਜੀ, ਸਾਡਾ ਤਜਰਬਾ ਆ, ਮੰਨ ਲਓ ਵੀ ਜਦੋਂ ਕੰਮ ਕਰਾਉਣਾ ਆ, ਇਹ ਲਗਾਤਾਰ ਧਰਨਾ ਜਿਹੜਾ ਜਿੰਨਾ ਤੱਕ ਮਰਜ਼ੀ ਚੱਲੇ, 37 ਦਿਨ ਚੱਲੇ, 38 ਦਿਨ ਚੱਲੇ, ਮਹੀਨੇ ਦੋ ਚੱਲੇ, ਸਾਲ ਚੱਲੇ, ਫੇਰ ਅਸੀਂ ਬੈਠੇ ਰਵਾਂਗੇ।
ਧੰਨਵਾਦ। ਹਾਂਜੀ ਰਾਮ ਜੀ ਦਾਸ ਜੀ, ਕੀ ਕਹਿਣਾ ਚਾਹੋਗੇ ਆ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ, ਅੱਜ ਜੋ ਅੱਜ ਵੱਖ-ਵੱਖ ਏਰੀਏ ਦਾ ਪਾਣੀ ਇੱਥੇ ਇਕੱਠਾ ਹੋ ਕੇ ਸੜਕਾਂ ਤੋੜ ਰਿਹਾ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਜੈ ਭੀਮ, ਜੈ ਭਾਰਤ ਜੀ। ਸਾਡੇ ਹਲਕਾ Phillaur ਦੀ ਜੋ ਪੰਜਾਬ ਸਰਕਾਰ ਨੇ ਜ਼ਿੰਮੇਵਾਰੀ ਪ੍ਰੇਮ ਚੰਦ ਪ੍ਰਿੰਸੀਪਲ ਨੂੰ ਦਿੱਤੀ ਗਈ ਹੈ, ਉਹ ਦਾਸ ਦੇ ਦਾਦਾ ਜੀ ਵੀ ਮਾਸਟਰ ਨੰਦ ਲਾਲ ਜੀ ਮਸ਼ਹੂਰ ਮਾਸਟਰ ਰਹੇ ਨੇ Phillaur ਦੇ। ਔਰ ਜਦੋਂ ਵੀ ਕਿਤੇ ਅਸੀਂ ਜਾਈਦਾ, ਜਦੋਂ ਦੱਸੀਦਾ ਵੀ ਅਸੀਂ ਮਾਸਟਰ ਨੰਦ ਲਾਲ ਦੇ ਪੋਤਰਾ ਆ, ਤਾਂ ਲੋਕ ਬੜੀ ਰਿਸਪੈਕਟ ਕਰਦੇ ਆ, ਬਹੁਤ ਸਤਿਕਾਰ ਦਿੰਦੇ ਆ ਮਾਸਟਰ ਦੇ ਨਾਂ ਤੇ। ਦਾਸ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰੇਗਾ ਵੀ ਤੁਸੀਂ ਵੀ ਸਕੂਲ ਦੇ ਪ੍ਰਿੰਸੀਪਲ ਰਹੇ ਹੋ ਔਰ ਸਾਰਾ ਹਲਕਾ ਅਸੀਂ ਵੀ ਤੁਹਾਡੇ ਕੋਲ ਪੜ੍ਹੇ ਆ, ਤੁਹਾਡਾ ਸਤਿਕਾਰ ਕਰਦੇ ਸੀ, ਪਰ ਅੱਜ ਤੁਹਾਨੂੰ ਪੰਜਾਬ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਆ, ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਕਿਉਂ ਨਹੀਂ ਨਿਭਾ ਰਹੇ? ਇਹ ਜੋ ਆਸ-ਪਾਸ ਦੇ ਲੋਕ ਨਰਕ ਦੀ ਜ਼ਿੰਦਗੀ ਗੰਦੇ ਪਾਣੀ ਕਰਕੇ ਬਤੀਤ ਕਰ ਰਹੇ ਨੇ, ਇਹਦੇ ਜ਼ਿੰਮੇਵਾਰ ਸਿਰਫ ਤੇ ਸਿਰਫ ਤੁਸੀਂ ਹੋ। ਜੇ ਤੁਹਾਡੀ ਪੰਜਾਬ ਸਰਕਾਰ ਵਿੱਚ ਕੋਈ ਪੁੱਛਗਿੱਛ ਨਹੀਂ, ਕੋਈ ਸੁਣਵਾਈ ਨਹੀਂ, ਫਿਰ ਤੁਸੀਂ ਆਪਣਾ ਅਸਤੀਫਾ ਦੇ ਦਿਓ, ਤਾਂ ਵੀ ਤੁਹਾਡੀ ਲੋਕਾਂ ਵਿੱਚ ਇੱਜ਼ਤ ਰਹਿ ਜਾਏਗੀ। ਜੇਕਰ ਤੁਸੀਂ ਕੰਮ ਨਹੀਂ ਲੋਕਾਂ ਦੇ ਕਰ ਰਹੇ, ਆਹ ਦੇਖ ਲਓ ਕਿੰਨਾ ਗੰਦਾ ਪਾਣੀ ਆ, ਕਿੰਨੇ ਆਸ-ਪਾਸ ਘਰ ਆ, ਲੋਕਾਂ ਦੇ ਬੱਚੇ ਇੱਕ ਨਰਕ ਦੀ ਜ਼ਿੰਦਗੀ ਜੀ ਰਹੇ ਨੇ। ਇੱਕ ਤੁਹਾਨੂੰ ਬੇਨਤੀ ਆ, ਜਾਂ ਤੇ ਗੰਦੇ ਪਾਣੀ ਦਾ ਹੱਲ ਕਰ ਦਿਓ ਜਾਂ ਅਸਤੀਫਾ ਦੇ ਕੇ ਘਰ ਬਹਿ ਜਾਓ, ਫਿਰ ਵੀ ਤੁਹਾਡੀ ਇੱਜ਼ਤ ਰਹਿ ਜਾਏਗੀ। ਇਹ ਸਰਕਾਰਾਂ ਸਦਾ ਨਹੀਂ ਰਹਿੰਦੀਆਂ, ਆਪਾਂ ਵੀ ਇਸ ਸਮਾਜ ਵਿੱਚ ਰਹਿਣਾ, ਤੁਹਾਡੇ ਬੱਚਿਆਂ ਨੇ ਵੀ ਇਸ ਸਮਾਜ 'ਚ ਰਹਿਣਾ। ਸਾਰੀ ਉਮਰ ਤੁਹਾਨੂੰ ਲੋਕ ਕੋਸਦੇ ਨਾ ਰਹਿਣ, ਗਾਲਾਂ ਨਾ ਦਿੰਦੇ ਰਹਿਣ। ਇਹ ਕਰਕੇ ਇਹਨਾਂ ਲੋਕਾਂ ਦਾ, ਗਰੀਬ ਲੋਕਾਂ ਦਾ ਇਨਸਾਫ ਕਰਕੇ ਇਹਨਾਂ ਦਾ ਹੱਲ ਕੀਤਾ ਜਾਵੇ। ਜੈ ਭੀਮ, ਜੈ ਭਾਰਤ, ਧੰਨਵਾਦ ਜੀ।
ਭਾਈ, ਆਪਣਾ ਸ਼ੁਭ ਨਾਮ?
ਪ੍ਰਵੀਨ ਕੁਮਾਰ ਜੀ।
ਹਾਂਜੀ ਪ੍ਰਵੀਨ ਕੁਮਾਰ ਜੀ, ਕੀ ਕਹਿਣਾ ਚਾਹੋਗੇ ਇਸ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ, ਜੋ ਤੁਹਾਡੇ ਘਰਾਂ ਦੇ ਕੋਲ ਹਰ ਰੋਜ਼ ਇਸੇ ਤਰ੍ਹਾਂ ਪਾਣੀ ਇਸ ਤਰ੍ਹਾਂ ਨਿਕਲਦਾ ਹੈਗਾ?
ਹਾਂਜੀ, ਬਹੁਤ ਜੀ। ਕੋਈ ਵੀ ਕਿਸੇ ਤਰ੍ਹਾਂ ਵੀ ਇੱਥੋਂ ਲੰਘਣ ਦੀ ਇੰਨੀ ਮੁਸ਼ਕਲ ਹੈ ਨਾ, ਮੈਂ ਖੁਦ ਹੈਂਡੀਕੈਪ ਆ ਜੀ।
ਹਾਂਜੀ।
ਇੱਥੋਂ ਕਈ ਵਾਰ ਮੈਂ ਡਿੱਗਿਆ, ਠੀਕ ਹੈ ਜੀ, ਆਹ ਰਾਹ ਸਾਰਾ ਬਲੌਕ ਹੋ ਜਾਂਦਾ ਆ। ਸਰ ਨੂੰ ਇਹ ਹੈ ਕਿ ਸਾਡੀ ਮਿਹਨਤ ਆ, ਗਾਂਹ ਦੇ ਬੱਚੇ ਇੰਨੀ ਤੰਗੀ 'ਚ ਆ। ਚਲੋ ਭਾਜੀ ਹੋਣੀ ਹਰ ਵਾਰੀ ਆਉਂਦੇ ਆ, ਹੈਲਪ ਕਰਦੇ ਆ, ਕਿਸੇ ਨਾ ਕਿਸੇ ਤਰ੍ਹਾਂ ਇਹ ਰਾਹਦਾਰੀ ਸਵਾਰਦੇ ਆ, ਠੀਕ ਹੈ ਜੀ। ਹੁਣ ਕੱਲਾ ਨਹੀਂ ਕੋਈ ਕਰ ਸਕਦਾ, ਇਹ ਪ੍ਰਿੰਸੀਪਲ ਨੂੰ ਥੋੜਾ ਸੋਚੇ। ਮੈਂ ਪ੍ਰਵੀਨ ਕੁਮਾਰ, ਪੰਜਾਬ ਲੈਵਲ ਹੈਂਡੀਕੈਪ ਤੋਂ ਜੀ। ਪ੍ਰਿੰਸੀਪਲ ਜੀ, ਅੱਜ ਯਾਦ ਕਰੋ ਮੈਨੂੰ। ਮੈਂ ਇੰਨਾ ਜ਼ਿਆਦਾ ਤੇ ਇੰਨੀ ਮਜਬੂਰੀ ਸਮਝਦੇ ਆ ਨਾ, ਇੱਥੋਂ ਰਾਹ ਦੇਖੋ ਇੰਦਰਾ ਕਲੋਨੀ ਦੇ ਵਿੱਚ ਵੋਟਾਂ ਸਮੇਂ ਸਾਨੂੰ ਯਾਦ ਕਰਦੇ ਤੁਸੀਂ, ਅੱਜ ਕਿਉਂ ਨਹੀਂ ਯਾਦ ਕਰਦੇ? ਕਿਹੜਾ ਸਮਾਂ ਚੱਲ ਰਿਹਾ, ਸਾਡੀਆਂ ਧੀਆਂ ਭੈਣਾਂ ਇੱਥੋਂ ਲੰਘਣ ਦਿੱਕਤ, ਕੋਈ ਸਹੂਲਤ ਨਹੀਂ ਹੈਗੀ ਇੱਥੇ। ਸਰ, ਮਿਹਨਤ ਹੈ ਜੀ, ਇਹ ਤੋਂ ਜ਼ਿਆਦਾ ਨਹੀਂ ਕਹਿ ਸਕਦਾ।
ਹੁਣ ਤਾਂ ਇਸ ਸਮੇਂ ਕੁਝ ਪਾਣੀ ਥੋੜਾ ਜਿਹਾ ਘੱਟ ਲੱਗ ਰਿਹਾ ਆ, ਤੇ ਜਦੋਂ ਕੋਈ ਬਰਸਾਤ ਦਾ ਮੌਸਮ ਹੁੰਦਾ, ਉਸ ਟਾਈਮ ਇੱਥੇ ਕਿੱਦਾਂ ਦਾ ਸਮਾਂ ਹੁੰਦਾ?
ਸਰ, ਆ ਦੇਖੋ ਹਲੇ ਬੂਟ ਗਿੱਲੇ ਆ, ਬੂਟ ਹਲੇ ਵੀ ਗਿੱਲੇ ਆ, ਲੰਘਣਾ ਵੜਨਾ। ਬਰਸਾਤ ਦੇ ਟਾਈਮ ਤਾਂ ਇੱਥੋਂ ਲੰਘਣਾ ਇੰਨੀ ਮੁਸ਼ਕਲ ਹੈ ਨਾ, ਦਿੱਕਤ ਬਹੁਤ ਆਉਂਦੀ ਆ, ਸਾਰਾ ਸੜਕ ਬਲੌਕ ਹੋ ਜਾਂਦੀ, ਪਾਣੀ ਪਾਣੀ ਹੋ ਜਾਂਦਾ ਆ।
ਅੱਗੇ ਪਿੱਛੇ ਜੇ ਸਾਨੂੰ ਦੇਖਣ ਨੂੰ ਮਿਲਿਆ ਜੀ, ਇੱਥੇ ਇੱਕ ਟਰੱਕ ਵੀ ਪਲਟ ਚੁੱਕਾ ਹੈ ਇਸ ਚੱਕਰ ਨੂੰ ਲੈ ਕੇ।
ਹਾਂਜੀ, ਟਰੱਕ ਪਲਟਿਆ, ਭੁਲੇਖੇ 'ਚ ਗਿਆ ਬੰਦਾ, ਨੁਕਸਾਨ ਜਾਨ ਮਾਲ ਦਾ ਵੀ ਹੋ ਸਕਦਾ ਸੀ। ਹਾਂਜੀ। ਠੀਕ ਹੈ ਜੀ, ਪਰ ਸਰਕਾਰ ਸਾਡੀ ਨਹੀਂ ਸੋਚ ਰਹੀ, ਸਮੇਂ ਦੇ ਨਾਲ ਸਾਨੂੰ ਨਹੀਂ ਪੁੱਛ ਰਹੇ। ਚਲੋ ਯੰਗ ਬਲੱਡ ਆ, ਭਾਜੀ ਵੀ ਹੈਲਪ ਕਰਦੇ ਆ ਰਾਮ ਜੀ, ਠੀਕ ਹੈ, ਪਰ ਸਾਡਾ ਬੁਢਾਪਾ, ਸਾਡੇ ਹੈਂਡੀਕੈਪਾਂ ਬਾਰੇ ਵੀ ਸੋਚੋ, ਅਸੀਂ ਕਿੱਦਾਂ ਲੰਘਣਾ, ਅਸੀਂ ਸਹਾਰਾ ਕਿੰਨਾ ਕੁ ਟਾਈਮ ਲਾਵਾਂਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਬਿਜ਼ੀ ਆ, ਸਮਾਂ ਨਹੀਂ ਕਿਸੇ ਨੂੰ ਮਿਲ ਰਿਹਾ।
ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। हाँ जी भाई साहब, क्या नाम है आपका?
ਮੇਰਾ ਨਾਮ ਹੈ ਦੀਪਾ ਜੀ।
हाँ जी दीपक जी, ये जो आपने आज रास्ता बंद कर दिया है, क्यों किया है?
ਹਾਂ, ਮੇਰੇ ਘਰ ਦੇ ਅੱਗੇ ਪਾਣੀ ਚੋਣ ਡਿਆ ਵਾ, ਅਸੀਂ ਬੰਦ ਕਰਦੇ, ਨਹੀਂ ਬੰਦ ਹੁੰਦਾ। ਗੰਦਾ ਪਾਣੀ, ਲੈਟਰਿੰਗ ਦਾ, ਟੋਇਲਟਾਂ ਦਾ ਪਾਣੀ ਆਂਦਾ ਪਿਆ ਹੈ। ਇਹ ਦੱਸੋ ਅਸੀਂ ਕੀ ਕਰੀਏ, ਦੱਸੋ ਤੁਸੀਂ, ਦੱਸੋ। ਤਿੰਨ ਕਿ ਚਾਰ ਵਾਰੀ ਅਸੀਂ ਆਹ ਕੰਮ ਕਰ ਚੁੱਕੇ ਹਾਂ, ਨਹੀਂ ਹੱਲ ਸੁਣਦਾ, ਕੋਈ ਨਹੀਂ ਸੁਣਦਾ।
इसके बारे में आपने कोई बीडीपीओ मैडम या
ਨਹੀਂ, ਕਿਸੇ ਨੂੰ ਨਹੀਂ ਕਿਹਾ ਬਾਬਾ, ਗਰੀਬ ਬੰਦੇ ਆ, ਅਸੀਂ ਕਿਸੇ ਨੂੰ ਕੀ ਕਹਿਣਾ, ਅਸੀਂ ਤੇ ਲੰਮਾ ਪੈ ਸਕਦੇ ਆ, ਬਸ ਠੀਕ ਹੈ।
एप्लीकेशन दिया है?
ਹੈਂ?
एप्लीकेशन दिया है?
ਨਹੀਂ, ਐਪਲੀਕੇਸ਼ਨ ਕੋਈ ਨਹੀਂ।
अच्छा।
ਤਿੰਨ ਵਾਰੀ, ਤਿੰਨ ਵਾਰੀ ਇੱਥੇ ਕਰਕੇ ਗਏ ਸਾਰਾ ਕੁਝ, ਤਿੰਨ ਵਾਰੀ, ਤਿੰਨ ਕਿ ਚਾਰ ਵਾਰੀ ਕਰਕੇ ਗਏ। ਕਿਸੇ ਦੀ ਸੁਣਦੀ ਨਹੀਂ ਪਈ ਕਿਸੇ। ਅਸੀਂ ਹੱਲ ਚਾਹੁੰਦੇ ਇਹਦਾ ਬਸ। ਚਾਰ ਵਾਰੀ ਕੋਈ, ਹਾਂ, ਪ੍ਰੇਮ ਕੁਮਾਰ ਪ੍ਰਿੰਸੀਪਲ ਆ, ਮੈਂ ਵੀ ਉਹਦੇ ਕੋਲ ਪੜ੍ਹਿਆ ਆਉਂਦਾ, ਇਹ ਨਹੀਂ ਗੱਲ, ਉਹਦੇ ਕੋਲ ਪੜ੍ਹਿਆ ਸੀ, ਬੱਚੇ ਆ ਉਹਦੇ, ਕੋਈ ਹੱਲ ਤੇ ਚਾਹੀਦਾ ਨਾ ਇਹਦਾ।
पंजाब सरकार से आप क्या मांग?
ਪੰਜਾਬ ਸਰਕਾਰ ਨੂੰ ਇਹੀ ਆ ਵੀ ਸਾਡਾ ਹੱਲ ਕੀਤਾ ਜਾਵੇ। ਅਸੀਂ ਬੱਚਿਆਂ ਵਾਲੇ ਆ, ਅਸੀਂ ਕੋਈ ਰੁਲਦੇ ਤੇ ਹੈ ਨਹੀਂ ਆ। ਦੱਸ, ਆਂਢ ਗੁਆਂਢ ਆ ਸਾਡਾ, ਸਾਰੀ ਸੜਕ, ਗੰਨਾ ਪਿੰਡ ਸਾਰਾ ਰੋਲੇ ਕਰਦਾ ਇੱਥੇ।
ਠੀਕ, ਧੰਨਵਾਦ।
ਲੰਘ ਨਹੀਂ ਲੈਂਦੇ, ਖੜਾ ਖੜਾ ਹੱਲ ਵੀ ਕਿਹੜਾ।